ਸਤਿ ਸ਼੍ਰੀ ਅਕਾਲ ਜੀ। ਨਾਵਲ ਲਾਲੀ ਭਾਗ 19, ਲੇਖਕ ਗੁਰਵਿੰਦਰ ਸਿੱਧੂ। काश हमने भी वक्त रहते इश्क के राहों को नाप लिया होता, ये जुदाई ना होती, ये गम ना होते, अगर आपके किरदार को आंखों से माप लिया होता। ਲਾਲੀ ਤੇ ਬਿਸ਼ਨ ਕੌਰ ਦੀਆਂ ਅੱਖਾਂ ਵਿੱਚ ਡਰ ਤੇ ਸਹਿਮ ਦੇ ਅੱਥਰੂ ਆਏ ਹੋਏ ਸੀ, ਪਰ ਵੀਰੋ ਚੁੱਪਚਾਪ ਹੀ ਬਿਨਾਂ ਕਿਸੇ ਹਾਵ-ਭਾਵ ਦੇ ਖੜ੍ਹੀ ਆਪਣੀ ਚੁੰਨੀ ਆਪਣੇ ਹੱਥਾਂ ਵਿੱਚ ਮਸਲ ਰਹੀ ਸੀ। ਲਾਲੀ ਆਪਣੀ ਨਾਨੀ ਬਿਸ਼ਨ ਕੌਰ ਦੇ ਮੋਢੇ ਤੇ ਸਿਰ ਰੱਖ ਕੇ ਖੜ੍ਹੀ ਹੋਈ ਸੀ। ਗੁਰੀ ਨੇ ਕਿਸ਼ਨੇ ਦੇ ਸਿਰ ਵਿੱਚੋਂ ਨਿਕਲੇ ਖੂਨ ਨੂੰ ਪੂਰੀ ਤਰ੍ਹਾਂ ਸਾਫ਼ ਕਰ ਦਿੱਤਾ। ਵੀਰੋ ਵੱਲ ਇਸ਼ਾਰਾ ਕਰਕੇ ਗੁਰੀ ਨੇ ਸਿਰਹਾਣਾ ਲਾਉਣ ਲਈ ਕਿਹਾ, ਪਰ ਵੀਰੋ ਚੁੱਪਚਾਪ ਹੀ ਡੂੰਘੀਆਂ ਸੋਚਾਂ ਵਿੱਚ ਖੜ੍ਹੀ ਹੋਈ ਸੀ। ਗੁਰੀ ਦੇ ਕਹਿਣ ਤੇ ਲਾਲੀ ਫਟਾਫਟ ਅੰਦਰ ਗਈ ਤੇ ਸਿਰਹਾਣਾ ਲੈ ਆਈ। ਲਾਲੀ ਤੋਂ ਸਿਰਹਾਣਾ ਫੜ ਕੇ ਗੁਰੀ ਨੇ ਕਿਸ਼ਨੇ ਦੇ ਸਿਰ ਹੇਠਾਂ ਰੱਖ ਦਿੱਤਾ। ਗੁਰੀ ਨੇ ਬਿਸ਼ਨ ਕੌਰ ਨੂੰ ਹੌਸਲਾ ਦਿੱਤਾ ਕਿ ਕੁਝ ਨਹੀਂ ਹੁੰਦਾ, ਤੁਸੀਂ ਇੰਨਾ ਫਿਕਰ ਨਾ ਕਰੋ। ਪਰ ਬਿਸ਼ਨ ਕੌਰ ਕਿਸ਼ਨੇ ਨੂੰ ਦੇਖ-ਦੇਖ ਕੇ ਰੋ ਰਹੀ ਸੀ। ਗੁਰੀ ਨੇ ਲਾਲੀ ਨੂੰ ਕਿਹਾ ਕਿ ਬੇਬੇ ਜੀ ਨੂੰ ਅੰਦਰ ਲੈ ਜਾਓ ਤੇ ਪਾਣੀ ਪਿਆ ਦਿਓ। ਲਾਲੀ ਆਪਣੀ ਨਾਨੀ ਬਿਸ਼ਨ ਕੌਰ ਨੂੰ ਅੰਦਰ ਕਮਰੇ ਵਿੱਚ ਲੈ ਗਈ ਤੇ ਮੰਜੇ ਉੱਪਰ ਬਿਠਾ ਦਿੱਤਾ ਤੇ ਆਪ ਕਾਹਲੀ ਨਾਲ ਰਸੋਈ ਵੱਲ ਪਾਣੀ ਲੈਣ ਲਈ ਜਾਣ ਲੱਗੀ। ਲਾਲੀ ਨੂੰ ਰਸੋਈ ਵੱਲ ਜਾਂਦੀ ਦੇਖ ਕੇ ਵੀਰੋ ਇੱਕਦਮ ਹੀ ਬੋਲੀ, "ਰੁਕ ਜਾ ਲਾਲੀ, ਪਾਣੀ ਮੈਂ ਲਿਆਉਣੀ ਹਾਂ, ਤੂੰ ਅੰਦਰ ਬੇਬੇ ਦਾ ਖਿਆਲ ਰੱਖ।" ਲਾਲੀ ਵੱਲ ਤੁਰਨ ਦੀ ਕੋਸ਼ਿਸ਼ ਕਰਦੀ ਵੀਰੋ ਨੇ ਲਾਲੀ ਨੂੰ ਕਿਹਾ, "ਕੋਈ ਨਾ ਮਾਮੀ ਜੀ, ਤੁਸੀਂ ਇੱਥੇ ਹੀ ਰੁਕੋ, ਪਾਣੀ ਮੈਂ ਆਪੇ ਲੈ ਆਉਣੀ ਹਾਂ।" ਆਪਣੇ ਕਦਮਾਂ ਨੂੰ ਫਿਰ ਤੋਂ ਹੌਲੀ ਤੋਂ ਤੇਜ਼ ਕਰਦੀ ਲਾਲੀ ਨੇ ਕਾਹਲੀ ਵਿੱਚ ਜਵਾਬ ਦਿੱਤਾ। "ਤੂੰ ਰੁਕ ਜਾ ਲਾਲੀ, ਮੈਂ ਕਿਹਾ ਨਾ ਮੈਂ ਲੈ ਆਉਣੀ ਹਾਂ, ਤੂੰ ਜਾ ਕੇ ਬੇਬੇ ਜੀ ਨੂੰ ਸੰਭਾਲ।" ਲਾਲੀ ਦੇ ਨੇੜੇ ਆਉਂਦੀ ਵੀਰੋ ਨੇ ਥੋੜ੍ਹਾ ਗੁੱਸੇ ਵਾਲੀ ਆਵਾਜ਼ ਨਾਲ ਕਿਹਾ। ਪਰ ਲਾਲੀ ਬਿਨਾਂ ਸੁਣੇ ਤੇ ਬਿਨਾਂ ਵੀਰੋ ਦੇ ਅਗਲੇ ਫੈਸਲੇ ਦਾ ਇੰਤਜ਼ਾਰ ਕੀਤੇ ਹੀ ਰਸੋਈ ਵੱਲ ਜਾਣ ਲੱਗੀ। ਲਾਲੀ ਨੂੰ ਰਸੋਈ ਵੱਲ ਜਾਂਦੀ ਦੇਖ ਕੇ ਵੀਰੋ ਦੇ ਦਿਲ ਦੀ ਧੜਕਣ ਵੀ ਤੇਜ਼-ਤੇਜ਼ ਚੱਲਣ ਲੱਗ ਪਈ ਸੀ। ਜਿਵੇਂ-ਜਿਵੇਂ ਲਾਲੀ ਅੰਦਰ ਵੱਲ ਜਾ ਰਹੀ ਸੀ, ਉਵੇਂ-ਉਵੇਂ ਵੀਰੋ ਦਾ ਦਿਲ ਤੇਜ਼-ਤੇਜ਼ ਧੜਕਣ ਲੱਗ ਪਿਆ ਸੀ। ਵੀਰੋ ਵੀ ਲਾਲੀ ਦੇ ਪਿੱਛੇ-ਪਿੱਛੇ ਹੀ ਰਸੋਈ ਵੱਲ ਜਾਣ ਲੱਗੀ। ਜਿਵੇਂ ਹੀ ਲਾਲੀ ਰਸੋਈ ਦੇ ਅੰਦਰ ਦਾਖਲ ਹੋਣ ਲੱਗੀ, ਵੀਰੋ ਨੇ ਲਾਲੀ ਨੂੰ ਬਾਂਹ ਤੋਂ ਫੜ ਕੇ ਉੱਥੇ ਹੀ ਰੋਕ ਦਿੱਤਾ। ਕਿਹਾ, "ਤੂੰ ਇੱਥੇ ਹੀ ਰੁਕ, ਮੈਂ ਲੈ ਕੇ ਆਉਣੀ ਹਾਂ ਪਾਣੀ ਅੰਦਰੋਂ।" ਲਾਲੀ ਕੁਝ ਕਹਿ ਪਾਉਂਦੀ, ਉਸ ਤੋਂ ਪਹਿਲਾਂ ਹੀ ਵੀਰੋ ਕਾਹਲੀ ਨਾਲ ਰਸੋਈ ਦੇ ਅੰਦਰ ਚਲੀ ਗਈ। ਲਾਲੀ ਅਜੇ ਉੱਥੇ ਹੀ ਖੜ੍ਹੀ ਸੋਚ ਹੀ ਰਹੀ ਸੀ ਕਿ ਵੀਰੋ ਅੰਦਰੋਂ ਪਾਣੀ ਦਾ ਗਿਲਾਸ ਲੈ ਆਈ। ਲਾਲੀ ਨੂੰ ਪਾਣੀ ਦਾ ਗਲਾਸ ਫੜਾ ਕੇ ਵੀਰੋ ਨੇ ਲਾਲੀ ਨੂੰ ਜਾਣ ਲਈ ਕਿਹਾ, ਪਾਣੀ ਦਾ ਗਿਲਾਸ ਫੜਦੀ ਲਾਲੀ ਨੇ ਰਸੋਈ ਦੇ ਅੰਦਰ ਵੇਖਣ ਦੀ ਕੋਸ਼ਿਸ਼ ਕੀਤੀ। ਇੱਕ ਤਾਂ ਅੰਦਰ ਹਨੇਰਾ ਸੀ, ਦੂਜਾ ਵੀਰੋ ਵੀ ਰਸੋਈ ਦੇ ਦਰਵਾਜ਼ੇ ਦੇ ਅੱਗੇ ਖੜ੍ਹੀ ਹੋ ਗਈ ਸੀ। ਵੀਰੋ ਨੇ ਲਾਲੀ ਨੂੰ ਫਿਰ ਚਲੇ ਜਾਣ ਲਈ ਕਿਹਾ। ਲਾਲੀ ਨੇ ਹਾਂ ਵਿੱਚ ਸਿਰ ਹਿਲਾਇਆ ਤੇ ਕਾਹਲੀ ਨਾਲ ਵਾਪਸ ਆਪਣੀ ਨਾਨੀ ਵੱਲ ਆਉਣ ਲੱਗੀ। ਲਾਲੀ ਦੇ ਜਾਣ ਤੋਂ ਬਾਅਦ ਵੀਰੋ ਅਜੇ ਉੱਥੇ ਹੀ ਖੜ੍ਹੀ ਹੋਈ ਸੀ। ਵੀਰੋ ਨੂੰ ਰਸੋਈ ਦੇ ਅੰਦਰੋਂ ਬਾਂਹ ਫੜ ਕੇ ਰਸੋਈ ਦੇ ਅੰਦਰ ਖਿੱਚ ਲਿਆ। ਇੱਕਦਮ ਖਿੱਚਣ ਕਰਕੇ ਲੜਖੜਾਉਂਦੀ ਹੋਈ ਵੀਰੋ ਚਤਰੇ ਦੀ ਹਿੱਕ ਨਾਲ ਜਾ ਵੱਜੀ। ਜਿਵੇਂ ਹੀ ਵੀਰੋ ਚਤਰੇ ਦੀ ਹਿੱਕ ਨਾਲ ਲੱਗੀ, ਚਤਰੇ ਨੇ ਵੀ ਵੀਰੋ ਨੂੰ ਆਪਣੀਆਂ ਬਾਹਾਂ ਵਿੱਚ ਜ਼ੋਰ ਦੀ ਘੁੱਟ ਲਿਆ। ਵੀਰੋ ਦੱਬੀ ਹੋਈ ਆਵਾਜ਼ ਨਾਲ ਹੌਲੀ-ਹੌਲੀ ਚਤਰੇ ਦੇ ਕੰਨ ਕੋਲ ਛੱਡਣ ਲਈ ਕਹਿਣ ਲੱਗੀ, ਪਰ ਚਤਰੇ ਨੇ ਵੀਰੋ ਦੀ ਗੁੰਦਵੀਂ ਪਿੱਠ ਤੇ ਹੱਥ ਫੇਰਦੇ ਨੇ ਵੀਰੋ ਨੂੰ ਹੋਰ ਵੀ ਜ਼ਿਆਦਾ ਘੁੱਟ ਲਿਆ। ਹਨੇਰੇ ਵਿੱਚ ਵੀਰੋ ਦੀ ਗਰਦਨ ਤੇ ਬੁੱਲ੍ਹ ਰੱਖ ਕੇ ਵੀਰੋ ਦੇ ਅੰਦਰ ਮੱਚਦੀ ਅੱਗ ਨੂੰ ਭਾਂਬੜ ਬਣਾਉਣ ਦੀ ਕੋਸ਼ਿਸ਼ ਕਰਨ ਲੱਗਿਆ। ਵੀਰੋ ਵੀ ਚਾਹੁੰਦੀ ਤਾਂ ਚਤਰੇ ਕੋਲੋਂ ਇਹੀ ਸਭ ਸੀ, ਪਰ ਹਾਲਾਤ ਹੁਣ ਵੀਰੋ ਦੇ ਪੱਖ ਦੇ ਨਹੀਂ ਸਨ। ਇਸ ਲਈ ਵੀਰੋ ਆਪਣੇ ਆਪ ਨੂੰ ਚਤਰੇ ਕੋਲੋਂ ਛੁਡਾਉਣ ਲਈ ਜ਼ੋਰ ਲਾਉਣ ਲੱਗੀ। ਫੜਫੜਾ ਰਹੀ ਵੀਰੋ ਨੂੰ ਚਤਰੇ ਨੇ ਪਿੱਛੇ ਕੰਧ ਨਾਲ ਲਾ ਲਿਆ। ਵੀਰੋ ਦੀਆਂ ਦੋਵੇਂ ਬਾਹਾਂ ਨੂੰ ਫੜ ਕੇ ਆਪਣੇ ਹੱਥਾਂ ਵਿੱਚ ਘੁੱਟ ਕੰਧ ਨਾਲ ਲਾ ਦਿੱਤੀਆਂ। ਵੀਰੋ ਦੇ ਜਮਾਂ ਨਾਲ ਲੱਗਦੇ ਚਤਰੇ ਨੇ ਵੀਰੋ ਦੇ ਬੁੱਲ੍ਹਾਂ ਵਿੱਚ ਬੁੱਲ੍ਹ ਪਾ ਲਏ। ਵੀਰੋ ਦੇ ਨਰਮ-ਨਰਮ ਅੰਗਾਂ ਦੀ ਗਰਮੀ ਚਤਰੇ ਦੀ ਦਾਬ ਥੱਲੇ ਆਉਣ ਨਾਲ ਹੋਰ ਵੀ ਜ਼ਿਆਦਾ ਵੱਧ ਗਈ। ਵੀਰੋ ਦੀ ਗੋਲ-ਗੋਲ ਹਿੱਕ ਚਤਰੇ ਦੀ ਦਾਬ ਨਾਲ ਆਸੇ-ਪਾਸੇ ਦੋਵੇਂ ਸਾਈਡ ਵੱਲ ਨਿਕਲ ਆਈ। ਵੀਰੋ ਕੋਸ਼ਿਸ਼ ਤਾਂ ਕਰ ਰਹੀ ਸੀ ਆਪਣੇ ਆਪ ਨੂੰ ਚਤਰੇ ਤੋਂ ਛੁਡਾਉਣ ਦੀ, ਪਰ ਚਤਰਾ ਹਨੇਰੇ ਵਿੱਚ ਖੜ੍ਹੇ ਹੋਣ ਦਾ ਮੁੱਲ ਵੀ ਮੋੜਨਾ ਚਾਹੁੰਦਾ ਸੀ। ਚਤਰੇ ਨੇ ਵੀਰੋ ਦੇ ਲਾਲ-ਲਾਲ ਬੁੱਲ੍ਹਾਂ ਨੂੰ ਚੂਸਣਾ ਸ਼ੁਰੂ ਕਰ ਦਿੱਤਾ ਸੀ। ਵੀਰੋ ਦੇ ਅੰਦਰ ਚਤਰੇ ਲਈ ਪਿਆਰ ਵੀ ਜਾਗ ਰਿਹਾ ਸੀ, ਪਰ ਦਿਲ ਵਿੱਚ ਡਰ ਵੀ ਸੀ, ਕਿਉਂਕਿ ਪਰਿਵਾਰ ਦੇ ਨਾਲ-ਨਾਲ ਬੇਗਾਨੇ ਵੀ ਘਰ ਵਿੱਚ ਬੈਠੇ ਸੀ। ਵੀਰੋ ਨੂੰ ਕਿਸ਼ਨੇ ਦੀ ਤਾਂ ਜਿਵੇਂ ਕੋਈ ਪਰਵਾਹ ਹੀ ਹੈ ਨਹੀਂ ਸੀ, ਪਰ ਫਿਰ ਵੀ ਦਿਲ ਵਿੱਚ ਡਰ ਜ਼ਰੂਰ ਸੀ ਕਿ ਕਿਤੇ ਕਿਸੇ ਨੂੰ ਕੋਈ ਸ਼ੱਕ ਨਾ ਹੋ ਜਾਵੇ। ਇਸ ਲਈ ਵੀਰੋ ਚਤਰੇ ਨੂੰ ਛੱਡਣ ਲਈ ਕਹਿ ਰਹੀ ਸੀ, ਪਰ ਚਤਰੇ ਨੂੰ ਵੀਰੋ ਦੇ ਮੁਲਾਇਮ ਤੇ ਗਰਮ ਜਿਸਮ ਨੇ ਪੂਰਾ ਗਰਮ ਕਰ ਦਿੱਤਾ ਸੀ, ਜਿਸ ਦਾ ਅੰਦਾਜ਼ਾ ਵੀਰੋ ਨੂੰ ਆਪਣੇ ਸੂਟ ਦੇ ਉੱਪਰੋਂ ਹੀ ਹੋ ਰਿਹਾ ਸੀ। ਹੁਣ ਤਾਂ ਵੀਰੋ ਵੀ ਪੂਰੀ ਗਰਮ ਹੋ ਚੁੱਕੀ ਸੀ। ਚਤਰੇ ਦੇ ਲੱਕ ਨਾਲ ਆਪਣਾ ਲੱਕ ਹਿਲਾ-ਹਿਲਾ ਕੇ ਸਵਾਦ ਵਿੱਚ ਮਦਹੋਸ਼ ਹੋਣ ਲੱਗ ਪਈ। ਚਤਰਾ ਵੀ ਵੀਰੋ ਦੇ ਬੁੱਲ੍ਹਾਂ ਨੂੰ ਚੂਸਦਾ-ਚੂਸਦਾ ਵੀਰੋ ਦੀਆਂ ਨਰਮ ਛਾਤੀਆਂ ਨੂੰ ਚੂਸਣ ਲੱਗ ਪਿਆ। ਹਨੇਰੇ ਵਿੱਚ ਵੀਰੋ ਦੇ ਮੂੰਹੋਂ ਨਿਕਲਦੀਆਂ ਸਿਸਕੀਆਂ ਦੋਵਾਂ ਨੂੰ ਹੋਰ ਵੀ ਜ਼ਿਆਦਾ ਸਰੂਰ ਦੇ ਰਹੀਆਂ ਸੀ। ਚਤਰਾ ਵੀ ਵੀਰੋ ਦੀਆਂ ਨਰਮ-ਨਰਮ ਤੇ ਗੋਲ-ਗੋਲ ਛਾਤੀਆਂ ਨੂੰ ਖਿੱਚ-ਖਿੱਚ ਕੇ ਚੂਸ ਰਿਹਾ ਸੀ। ਮਦਹੋਸ਼ ਹੋਏ ਕੰਧ ਨਾਲੋਂ ਕਦੋਂ ਥੱਲੇ ਫਰਸ਼ ਤੇ ਆ ਗਏ, ਦੋਵਾਂ ਨੂੰ ਹੀ ਪਤਾ ਨਹੀਂ ਲੱਗਿਆ।
ਉਧਰ ਹੁਣ ਤੱਕ ਕਾਲਾ ਡਾਕਟਰ ਨੂੰ ਵੀ ਬੁਲਾ ਕੇ ਲੈ ਆਇਆ ਸੀ। ਡਾਕਟਰ ਨੇ ਕਿਸ਼ਨੇ ਦੇ ਸਿਰ ਵਿੱਚ ਲੱਗੀ ਹੋਈ ਸੱਟ ਨੂੰ ਦੇਖਿਆ, ਫਿਰ ਕਿਸ਼ਨੇ ਦੀਆਂ ਅੱਖਾਂ ਨੂੰ ਪੱਟ-ਪੱਟ ਕੇ ਦੇਖਿਆ। ਗੁਰੀ ਨੇ ਜਿਹੜੀ ਚੁੰਨੀ ਲਾਲੀ ਤੋਂ ਲੈ ਕੇ ਕਿਸ਼ਨੇ ਦੀ ਸੱਟ ਤੇ ਬੰਨ੍ਹੀ ਸੀ, ਜਿਵੇਂ ਹੀ ਡਾਕਟਰ ਨੇ ਖੋਲ੍ਹੀ ਤਾਂ ਫਿਰ ਤੋਂ ਲਹੂ ਵਗਣ ਲੱਗ ਪਿਆ। ਵਹਿੰਦੇ ਹੋਏ ਲਹੂ ਨੂੰ ਦੇਖ ਕੇ ਕੋਲ ਖੜ੍ਹੀ ਲਾਲੀ ਸਹਿਮ ਗਈ। ਗੁਰੀ ਨੇ ਲਾਲੀ ਨੂੰ ਹੌਸਲਾ ਦਿੱਤਾ ਤੇ ਅੰਦਰ ਜਾਣ ਲਈ ਕਿਹਾ। ਡਾਕਟਰ ਨੇ ਕਿਸ਼ਨੇ ਦੇ ਮੱਥੇ ਨੂੰ ਸਾਫ਼ ਕੀਤਾ ਤੇ ਦਵਾਈ ਲਾ ਕੇ ਪੱਟੀ ਬੰਨ੍ਹ ਦਿੱਤੀ। ਕਿਸ਼ਨੇ ਨੂੰ ਇੰਜੈਕਸ਼ਨ ਵੀ ਲਾ ਦਿੱਤਾ ਤੇ ਕੁਝ ਗੋਲੀਆਂ ਤੇ ਦਵਾਈ ਕਿਸ਼ਨੇ ਨੂੰ ਦੇਣ ਵਾਸਤੇ ਦੇ ਦਿੱਤੀ। ਡਾਕਟਰ ਨੇ ਕਿਹਾ ਕਿ ਕਿਸ਼ਨੇ ਨੂੰ ਕੁਝ ਦੇਰ ਬਾਅਦ ਹੋਸ਼ ਆ ਜਾਵੇਗਾ, ਇਸ ਲਈ ਫਿਕਰ ਨਾ ਕਰੋ, ਕੋਈ ਡਰਨ ਵਾਲੀ ਗੱਲ ਨਹੀਂ ਹੈ। ਡਾਕਟਰ ਦੀਆਂ ਕਹੀਆਂ ਇਹਨਾਂ ਗੱਲਾਂ ਨੇ ਲਾਲੀ ਤੇ ਉਸ ਦੀ ਨਾਨੀ ਬਿਸ਼ਨ ਕੌਰ ਵਿੱਚ ਨਵੇਂ ਸਾਹ ਪਾ ਦਿੱਤੇ। ਸਰਪੰਚ ਦਾ ਲੜਕਾ ਕਾਲਾ ਡਾਕਟਰ ਨੂੰ ਛੱਡਣ ਲਈ ਚਲਾ ਗਿਆ। ਗੁਰੀ ਹਾਲੇ ਉੱਥੇ ਹੀ ਖੜ੍ਹਾ ਸੀ। ਡਾਕਟਰ ਦੇ ਜਾਣ ਤੋਂ ਬਾਅਦ ਲਾਲੀ ਤੇ ਉਹਦੀ ਨਾਨੀ ਵੀ ਕਿਸ਼ਨੇ ਕੋਲ ਆ ਗਈਆਂ। ਗੁਰੀ ਨੇ ਲਾਲੀ ਨੂੰ ਸਾਰੀ ਦਵਾਈ ਸਮਝਾ ਦਿੱਤੀ, ਜਿਵੇਂ ਜਿਵੇਂ ਡਾਕਟਰ ਸਮਝਾ ਕੇ ਗਿਆ ਸੀ। ਬਿਸ਼ਨ ਕੌਰ ਨੇ ਲਾਲੀ ਨੂੰ ਗੁਰੀ ਲਈ ਦੁੱਧ ਗਰਮ ਕਰਨ ਲਈ ਕਿਹਾ, ਪਰ ਗੁਰੀ ਨੇ ਕਹਿ ਦਿੱਤਾ ਕਿ ਇਸ ਦੀ ਕੋਈ ਜ਼ਰੂਰਤ ਨਹੀਂ ਹੈ, ਤੁਸੀਂ ਐਵੇਂ ਪਰੇਸ਼ਾਨ ਨਾ ਹੋਵੋ। ਫਿਰ ਵੀ ਬਿਸ਼ਨ ਕੌਰ ਨੇ ਲਾਲੀ ਨੂੰ ਦੁੱਧ ਗਰਮ ਕਰਕੇ ਲਿਆਉਣ ਲਈ ਭੇਜ ਦਿੱਤਾ ਤੇ ਗੁਰੀ ਲਈ ਮੰਜਾ ਡਾਹ ਦਿੱਤਾ। ਬੜਾ ਫਰਕ ਹੁੰਦਾ ਏ ਵਫਾ ਕਹਿਣ ਤੇ ਵਫਾ ਨਿਭਾਉਣ ਅੰਦਰ। ਬੜਾ ਫਰਕ ਹੁੰਦਾ ਏ ਖੁਦ ਗੁੱਸੇ ਹੋਣ ਤੇ ਰੁੱਸੇ ਯਾਰ ਨੂੰ ਮਨਾਉਣ ਅੰਦਰ। ਲੋਕ ਨੱਚ ਨੱਚ ਕੇ ਮੁਰਸ਼ਦ ਨੂੰ ਮਨਾ ਲੈਂਦੇ, ਬੜਾ ਫਰਕ ਹੁੰਦਾ ਏ ਆਪਣੇ ਆਪ ਨੂੰ ਮਨਾਉਣ ਅੰਦਰ। ਲਾਲੀ ਕਾਹਲੀ ਕਾਹਲੀ ਰਸੋਈ ਵੱਲ ਜਾ ਰਹੀ ਸੀ, ਪਰ ਨਾਲ ਨਾਲ ਇਹ ਵੀ ਸੋਚ ਰਹੀ ਸੀ ਕਿ ਮਾਮੀ ਜੀ ਕਿੱਥੇ ਚਲੇ ਗਏ ਹਨ। ਮਾਮੀ ਜੀ ਦੇ ਸੱਟ ਲੱਗਣ ਤੇ ਫਿਰ ਡਾਕਟਰ ਦੇ ਆਉਣ ਤੇ ਵੀ ਮਾਮੀ ਜੀ ਇੱਥੇ ਨਹੀਂ ਸਨ, ਫਿਰ ਉਹ ਆਖਿਰ ਕਿੱਥੇ ਚਲੇ ਗਏ ਹਨ? ਉਧਰ ਵੀਰੋ ਤੇ ਚਤਰਾ ਪੂਰੇ ਮਦਹੋਸ਼ ਹੋਏ ਇੱਕ ਦੂਜੇ ਦਾ ਨਿੱਘ ਮਾਣ ਰਹੇ ਸੀ। ਵੀਰੋ ਨੇ ਚਤਰੇ ਨੂੰ ਆਪਣੇ ਮੋਟੇ ਤੇ ਗੋਲ ਪੱਟਾਂ ਵਿੱਚ ਘੁੱਟਿਆ ਹੋਇਆ ਸੀ। ਚਤਰਾ ਵੀ ਪੂਰੇ ਜ਼ੋਰ ਨਾਲ ਵੀਰੋ ਨੂੰ ਅੰਦਰ ਤੱਕ ਹਿਲਾ ਰਿਹਾ ਸੀ। ਚਤਰੇ ਦੇ ਤੇਜ਼-ਤੇਜ਼ ਝਟਕਿਆਂ ਨਾਲ ਹਿੱਲਦੀਆਂ ਵੀਰੋ ਦੀਆਂ ਗੋਲ-ਮੋਲ ਛਾਤੀਆਂ ਚਤਰੇ ਨੂੰ ਹੋਰ ਵੀ ਜ਼ਿਆਦਾ ਸਰੂਰ ਦੇ ਰਹੀਆਂ ਸੀ। ਚਤਰਾ ਕਦੇ ਵੀਰੋ ਦੀਆਂ ਛਾਤੀਆਂ ਦਾ ਰਸ ਪੀਣ ਲੱਗ ਜਾਂਦਾ ਤੇ ਕਦੇ ਵੀਰੋ ਦੇ ਲਾਲ-ਲਾਲ ਬੁੱਲ੍ਹਾਂ ਵਿੱਚੋਂ ਬੁੱਲ੍ਹ ਪਾ ਕੇ ਸੁਆਦ ਪੀਣ ਲੱਗ ਜਾਂਦਾ। ਵੀਰੋ ਵੀ ਆਪਣਾ ਲੱਕ ਹਿਲਾ-ਹਿਲਾ ਕੇ ਚਤਰੇ ਨੂੰ ਹੋਰ ਵੀ ਜ਼ਿਆਦਾ ਅੰਦਰ ਤੱਕ ਖਿੱਚ ਰਹੀ ਸੀ।
ਵੀਰੋ ਦੀ ਤੜਪ ਆਪਣੇ ਚਰਮ ਸੁੱਖ ਦੇ ਜ਼ੋਰਾਂ ਤੇ ਸੀ। ਵੀਰੋ ਦੇ ਜਿਸਮ ਦੀ ਖੁਸ਼ਬੂ ਪੂਰੀ ਰਸੋਈ ਵਿੱਚ ਫੈਲ ਚੁੱਕੀ ਸੀ। ਚਤਰੇ ਦੇ ਮੱਥੇ ਤੋਂ ਪਸੀਨਾ ਚੋਅ-ਚੋਅ ਕੇ ਵੀਰੋ ਦੇ ਲਾਲ-ਲਾਲ ਬੁੱਲ੍ਹਾਂ ਉੱਪਰ ਡਿੱਗ ਰਿਹਾ ਸੀ। ਵੀਰੋ ਪਿਆਸੀਆਂ ਨਜ਼ਰਾਂ ਨਾਲ ਵੇਖਦੀ ਚਤਰੇ ਦੀ ਢੂਈ ਤੇ ਹੱਥ ਫੇਰ ਰਹੀ ਸੀ। ਚਤਰਾ ਵੀ ਆਪਣੀ ਪੂਰੀ ਵਾਹ ਲਾ ਰਿਹਾ ਸੀ ਕਿ ਵੀਰੋ ਨੂੰ ਖੁਸ਼ ਕਰ ਸਕੇ। ਵੀਰੋ ਦੇ ਨਰਮ-ਨਰਮ ਗੁਲਾਬੀ ਮਾਸ ਦੇ ਬੁੱਲ੍ਹਾਂ ਨੂੰ ਚਤਰੇ ਨੇ ਹੋਰ ਵੀ ਲਾਲ-ਲਾਲ ਕਰ ਦਿੱਤਾ ਸੀ। ਪਰ ਵੀਰੋ ਦੇ ਅੰਦਰ ਦੀ ਪਿਆਸ ਹਜੇ ਬਾਕੀ ਸੀ। ਵੀਰੋ ਦੀਆਂ ਸਿਸਕੀਆਂ ਪੂਰੀ ਰਸੋਈ ਵਿੱਚੋਂ ਮਹਿਕਾਂ ਵੰਡ ਰਹੀਆਂ ਸੀ। ਉਧਰ ਲਾਲੀ ਵੀ ਤੇਜ਼-ਤੇਜ਼ ਤੁਰਦੀ ਰਸੋਈ ਦੇ ਕੋਲ ਆ ਗਈ। ਲਾਲੀ ਰਸੋਈ ਦੇ ਅੰਦਰ ਵੜਨ ਹੀ ਵਾਲੀ ਸੀ ਕਿ ਅਚਾਨਕ ਚਾਰੇ ਪਾਸੇ ਹਨੇਰਾ ਹੀ ਹਨੇਰਾ ਛਾ ਗਿਆ। ਤੇਜ਼-ਤੇਜ਼ ਤੁਰਦੀ ਲਾਲੀ ਦੇ ਕਦਮ ਹਨੇਰੇ ਕਰਕੇ ਇੱਕਦਮ ਰੁਕ ਗਏ। ਇੱਕਦਮ ਲਾਈਟ ਚਲੇ ਜਾਣ ਤੇ ਲਾਲੀ ਦੇ ਮੂੰਹੋਂ "ਓ ਰੱਬ ਜੀ" ਨਿਕਲਿਆ। ਹਨੇਰਾ ਹੋਣ ਕਰਕੇ ਤੇ ਲਾਲੀ ਦੀ ਆਵਾਜ਼ ਸੁਣ ਕੇ ਵੀਰੋ ਦੇ ਹੱਥ ਇੱਕਦਮ ਢਿੱਲੇ ਪੈ ਗਏ। ਚਤਰੇ ਦੀ ਚਾਲ ਵੀ ਇੱਕਦਮ ਹੀ ਰੁਕ ਗਈ। ਵੀਰੋ ਕੁਝ ਬੋਲ ਪਾਉਂਦੀ, ਉਸ ਤੋਂ ਪਹਿਲਾਂ ਹੀ ਚਤਰੇ ਨੇ ਵੀਰੋ ਦੇ ਮੂੰਹ ਤੇ ਹੱਥ ਰੱਖ ਲਿਆ। ਵੀਰੋ ਦੇ ਉੱਪਰ ਪਿਆ ਚਤਰਾ ਇੱਕਦਮ ਸ਼ਾਂਤ ਪਾਣੀ ਵਾਂਗ ਹੋ ਗਿਆ, ਪਰ ਵੀਰੋ ਦਾ ਦਿਲ ਤੇਜ਼-ਤੇਜ਼ ਧੜਕਣ ਲੱਗ ਪਿਆ ਸੀ। ਪਹਿਲਾਂ ਚਤਰੇ ਨੇ ਵੀਰੋ ਨੂੰ ਗਰਮੀ ਲਿਆ ਦਿੱਤੀ ਸੀ ਤੇ ਹੁਣ ਲਾਲੀ ਦੀ ਆਵਾਜ਼ ਸੁਣ ਕੇ ਵੀਰੋ ਦਾ ਪੂਰਾ ਜਿਸਮ ਪਸੀਨੇ ਨਾਲ ਭਿੱਜ ਗਿਆ। ਹਨੇਰਾ ਹੋਣ ਕਰਕੇ ਲਾਲੀ ਵੀ ਉੱਥੇ ਹੀ ਰੁਕ ਗਈ ਸੀ। ਚਤਰਾ ਹੌਲੀ-ਹੌਲੀ ਵੀਰੋ ਨੂੰ ਪਾਸੇ ਵੱਲ ਕਰਨ ਲੱਗ ਪਿਆ ਸੀ। "ਕੁੜੇ, ਬੈਟਰੀ ਲੈ ਜਾ, ਹਨੇਰੇ ਵਿੱਚ ਕੁਝ ਦਿਸਦਾ ਨਹੀਂ ਹੋਣਾ ਤੈਨੂੰ," ਲਾਲੀ ਨੂੰ ਪਿੱਛੋਂ ਲਾਲੀ ਦੀ ਨਾਨੀ ਨੇ ਆਵਾਜ਼ ਲਾਈ। "ਕੋਈ ਨਾ ਨਾਨੀ ਜੀ, ਮੈਂ ਕੋਸ਼ਿਸ਼ ਕਰਦੀ ਹਾਂ, ਸ਼ਾਇਦ ਲਾਈਟ ਹੁਣੇ ਹੀ ਆ ਜਾਵੇਗੀ।" ਹਨੇਰੇ ਵਿੱਚ ਆਪਣੇ ਕਦਮਾਂ ਨੂੰ ਅੱਗੇ ਵੱਲ ਵਧਾਉਂਦੀ ਲਾਲੀ ਨੇ ਜ਼ੋਰ ਦੀ ਆਵਾਜ਼ ਨਾਲ ਆਪਣੀ ਨਾਨੀ ਨੂੰ ਕਿਹਾ। "ਲਾਈਟ ਦਾ ਕੀ ਪਤਾ ਕਿੰਨਾ ਚਿਰ ਨਾ ਆਵੇ, ਤੂੰ ਬੈਟਰੀ ਲੈ ਜਾ," ਲਾਲੀ ਦੀ ਨਾਨੀ ਨੇ ਲਾਲੀ ਨੂੰ ਫਿਰ ਤੋਂ ਉੱਚੀ ਆਵਾਜ਼ ਮਾਰ ਕੇ ਕਿਹਾ। "ਕੋਈ ਨਾ ਨਾਨੀ ਜੀ, ਮੈਂ ਦੇਖਦੀ ਹਾਂ।" ਲਾਲੀ ਹਨੇਰੇ ਵਿੱਚ ਆਪਣੇ ਪੈਰਾਂ ਨੂੰ ਸਰਕਾਉਂਦੀ ਹੋਈ ਅੱਗੇ ਤੁਰਨ ਲੱਗੀ। ਹਨੇਰੇ ਵਿੱਚ ਲਾਲੀ ਰਸੋਈ ਦੇ ਵਿਚਕਾਰ ਤੱਕ ਆ ਗਈ। ਚਤਰੇ ਨੇ ਵੀਰੋ ਦੇ ਮੂੰਹ ਤੇ ਹੱਥ ਰੱਖ ਕੇ ਮੂੰਹ ਬੰਦ ਕੀਤਾ ਹੋਇਆ ਸੀ। ਅਚਾਨਕ ਲਾਲੀ ਨੂੰ ਪੈਰਾਂ ਥੱਲੇ ਕੋਈ ਕੱਪੜਾ ਜਿਹਾ ਮਹਿਸੂਸ ਹੋਇਆ। ਲਾਲੀ ਨੇ ਸੋਚਿਆ ਕੋਈ ਸਾਫ਼ ਸਫਾਈ ਵਾਲਾ ਕੱਪੜਾ ਰਹਿ ਗਿਆ ਹੋਣਾ, ਇਸ ਲਈ ਲਾਲੀ ਨੇ ਅਣਗੌਲਿਆਂ ਕਰਕੇ ਆਪਣੇ ਪੈਰ ਨਾਲ ਪਰੇ ਸੁੱਟ ਦਿੱਤਾ। ਇੱਕ ਕਦਮ ਹੋਰ ਅੱਗੇ ਤੁਰਦੀ ਲਾਲੀ ਨੂੰ ਪੈਰ ਥੱਲੇ ਫਿਰ ਤੋਂ ਕੋਈ ਕੱਪੜਾ ਮਹਿਸੂਸ ਹੋਣ ਲੱਗਾ। ਲਾਲੀ ਨੇ ਪੈਰ ਨਾਲ ਉਹ ਵੀ ਪਰੇ ਚਲਾ ਕੇ ਮਾਰ ਦਿੱਤਾ। ਹਨੇਰੇ ਵਿੱਚ ਰੱਬ ਜੀ, ਰੱਬ ਜੀ ਕਰਦੀ ਲਾਲੀ ਹੱਥਾਂ ਨੂੰ ਅੱਗੇ ਕਰਕੇ ਹਿਲਾਉਂਦੀ ਹੋਈ ਤੁਰਨ ਲੱਗੀ।
ਚਤਰਾ ਤੇ ਵੀਰੋ ਕੋਸ਼ਿਸ਼ ਤਾਂ ਬਹੁਤ ਕਰ ਰਹੇ ਸਨ ਲਾਲੀ ਤੋਂ ਹਨੇਰੇ ਵਿੱਚ ਦੂਰ ਹੋਣ ਦੀ। ਜਿੰਨਾ ਕੁ ਚਤਰਾ ਤੇ ਵੀਰੋ ਅੱਗੇ ਵੱਲ ਹੁੰਦੇ, ਓਨਾ ਹੀ ਲਾਲੀ ਅੱਗੇ ਤੁਰ ਪੈਂਦੀ। ਚਤਰੇ ਤੇ ਵੀਰੋ ਦਾ ਸਾਰਾ ਜੋਸ਼ ਇੱਕ ਪਲ ਵਿੱਚ ਹੀ ਠੰਡਾ ਹੋ ਚੁੱਕਿਆ ਸੀ। ਲੱਕ ਹਿਲਾ ਹਿਲਾ ਕੇ ਸੁਆਦ ਲੈ ਰਹੀ ਵੀਰੋ ਦਾ ਸਾਰਾ ਜਿਸਮ ਪਸੀਨੇ ਨਾਲ ਭਿੱਜ ਚੁੱਕਿਆ ਸੀ। ਥੱਲੇ ਫਰਸ਼ ਤੇ ਖਿਸਕਦੇ ਹੋਏ ਵੀਰੋ ਦੀ ਢੂਈ ਵੀ ਰਗੜੀ ਜਾ ਚੁੱਕੀ ਸੀ। ਚਤਰਾ ਤਾਂ ਵੀਰੋ ਦੇ ਉੱਪਰ ਹੀ ਪਿਆ ਸੀ। ਜਿੰਨੀ ਕੁ ਵੀਰੋ ਅੱਗੇ ਖਿਸਕਦੀ, ਚਤਰਾ ਵੀ ਉਹਦੇ ਉੱਪਰ ਉੱਪਰ ਹੀ ਟਿਕਿਆ ਰਹਿੰਦਾ। ਚਤਰੇ ਨੇ ਵੀਰੋ ਦੇ ਅੰਦਰੋਂ ਹਾਲੇ ਤੱਕ ਵੀ ਨਹੀਂ ਕੱਢਿਆ ਸੀ। ਇੱਕ ਤਾਂ ਵੀਰੋ ਨੂੰ ਹਿੱਲਣ ਕਰਕੇ ਦਰਦ ਹੋਣ ਲੱਗਿਆ ਸੀ ਤੇ ਦੂਜਾ ਫਰਸ਼ ਤੇ ਵੀਰੋ ਦੀ ਸਾਰੀ ਢੂਈ ਛਿੱਲੀ ਜਾ ਚੁੱਕੀ ਸੀ। ਚਤਰਾ ਤਾਂ ਵੀਰੋ ਦੇ ਨਰਮ-ਨਰਮ ਜਿਸਮ ਦੇ ਉੱਪਰ ਪਿਆ ਸੀ। ਉੱਪਰੋਂ ਵੀਰੋ ਦਾ ਮੂੰਹ ਵੀ ਜ਼ੋਰ ਨਾਲ ਬੰਦ ਕਰ ਰੱਖਿਆ ਸੀ। ਵੀਰੋ ਹੌਲੀ-ਹੌਲੀ ਸਰਕ ਰਹੀ ਸੀ। ਚਤਰਾ ਮੌਕਾ ਦੇਖ ਕੇ ਹੌਲੀ ਜਿਹੇ ਵੀਰੋ ਨੂੰ ਝਟਕਾ ਵੀ ਦੇ ਦਿੰਦਾ ਸੀ। ਵੀਰੋ ਨੂੰ ਇੱਕ ਤਾਂ ਲਾਲੀ ਤੇ ਗੁੱਸਾ ਆ ਰਿਹਾ ਸੀ ਤੇ ਉਸ ਤੋਂ ਵੀ ਵੱਧ ਆ ਰਿਹਾ ਸੀ ਚਤਰੇ ਤੇ। ਵੀਰੋ ਦੀ ਜਾਨ ਮੁੱਠੀ ਵਿੱਚ ਆਈ ਹੋਈ ਸੀ ਤੇ ਚਤਰਾ ਆਪਣਾ ਕੰਮ ਕੱਢਣ ਲੱਗਿਆ ਹੋਇਆ ਸੀ। ਜਦੋਂ ਚਤਰੇ ਨੇ ਵੀਰੋ ਨੂੰ ਫਿਰ ਝਟਕਾ ਦਿੱਤਾ, ਵੀਰੋ ਨੇ ਆਪਣਾ ਅੰਦਰ ਦਾ ਜਿਸਮ ਪੂਰਾ ਜ਼ੋਰ ਨਾਲ ਕੱਸ ਲਿਆ। ਚਤਰਾ ਇੱਕਦਮ ਵੀਰੋ ਦੇ ਉੱਪਰ ਡਿੱਗ ਪਿਆ, ਪਰ ਫਿਰ ਵੀ ਹੌਲੀ-ਹੌਲੀ ਅੱਗੇ ਧੱਕਣ ਦੀ ਕੋਸ਼ਿਸ਼ ਕਰ ਰਿਹਾ ਸੀ। ਵੀਰੋ ਨੇ ਆਪਣੀ ਪਕੜ ਹੋਰ ਮਜ਼ਬੂਤ ਕਰ ਲਈ। ਚਤਰੇ ਨੂੰ ਸਮਝ ਆ ਚੁੱਕਿਆ ਸੀ ਕਿ ਵੀਰੋ ਐਵੇਂ ਕਿਉਂ ਕਰ ਰਹੀ ਹੈ। ਚਤਰੇ ਨੇ ਆਪਣਾ ਆਪ ਨੂੰ ਢਿੱਲਾ ਛੱਡ ਕੇ ਵੀਰੋ ਦੇ ਉੱਪਰ ਪੈ ਗਿਆ। 2 ਕੁ ਸਕਿੰਟ ਬਾਅਦ ਵੀਰੋ ਨੇ ਵੀ ਆਪਣੀ ਪਕੜ ਢਿੱਲੀ ਕਰ ਦਿੱਤੀ। ਵੀਰੋ ਹੌਲੀ-ਹੌਲੀ ਅੱਗੇ ਵੱਧਦੀ ਸਰਕ ਰਹੀ ਸੀ। ਚਤਰਾ ਤਾਂ ਵੀਰੋ ਦੇ ਨਰਮ ਜਿਸਮ ਦੇ ਉੱਪਰ ਹੀ ਚਿੰਬੜਿਆ ਹੋਇਆ ਸੀ। ਜਦੋਂ ਅੱਗੇ ਹੋਣ ਲਈ ਥੋੜ੍ਹਾ ਜਿਹਾ ਹਿੱਲਦੀ, ਚਤਰਾ ਵੀਰੋ ਦੇ ਸਰੂਰ ਵਿੱਚ ਹੋਰ ਵੀ ਮਦਹੋਸ਼ ਹੋ ਜਾਂਦਾ। ਅੱਗੇ ਖਿਸਕਣ ਵੇਲੇ ਹਿੱਲਦੀਆਂ ਵੀਰੋ ਦੀਆਂ ਛਾਤੀਆਂ ਚਤਰੇ ਨੂੰ ਹੋਰ ਵੀ ਜ਼ਿਆਦਾ ਸਰੂਰ ਦੇ ਰਹੀਆਂ ਸੀ। ਲਾਲੀ ਹਨੇਰੇ ਵਿੱਚ ਆਪਣੇ ਹੱਥਾਂ ਨੂੰ ਅੱਗੇ ਕਰਦੀ ਹੌਲੀ-ਹੌਲੀ ਤੁਰਦੀ ਆ ਰਹੀ ਸੀ। ਲਾਲੀ ਨੂੰ ਨਹੀਂ ਪਤਾ ਸੀ ਕਿ ਇੱਥੇ ਵੀਰੋ ਤੇ ਚਤਰਾ ਇਹ ਸਭ ਕਰ ਰਹੇ ਹਨ। ਲਾਲੀ ਲਈ ਤਾਂ ਰਸੋਈ ਵਿੱਚ ਸਿਰਫ ਹਨੇਰਾ ਤੇ ਹਨੇਰਾ ਹੀ ਸੀ। ਲਾਲੀ ਇੱਕਦਮ ਵੀਰੋ ਤੇ ਚਤਰੇ ਦੇ ਕੋਲ ਆ ਚੁੱਕੀ ਸੀ। ਹਨੇਰੇ ਵਿੱਚ ਤੁਰਦੀ ਲਾਲੀ ਇੱਕਦਮ ਰੁਕ ਗਈ। ਲਾਲੀ ਦੇ ਪੈਰ ਵੀ ਵੀਰੋ ਦੇ ਨਾਲ ਟਕਰਾਉਣ ਵਾਲੇ ਹੀ ਸਨ। ਲਾਲੀ ਦੇ ਪੈਰਾਂ ਨੂੰ ਫਿਰ ਤੋਂ ਕੋਈ ਕੱਪੜਾ ਮਹਿਸੂਸ ਹੋਇਆ। ਲਾਲੀ ਨੇ ਪੈਰ ਨਾਲ ਉੱਪਰ ਚੁੱਕਣ ਦੀ ਕੋਸ਼ਿਸ਼ ਵੀ ਕੀਤੀ, ਥੋੜ੍ਹਾ ਆਪ ਵੀ ਥੱਲੇ ਵੱਲ ਝੁਕੀ। ਹਨੇਰੇ ਵਿੱਚ ਨਜ਼ਰ ਤਾਂ ਕੁਛ ਆਉਂਦਾ ਨਹੀਂ ਸੀ, ਪਰ ਵੀਰੋ ਤੇ ਚਤਰਾ ਲਾਲੀ ਨੂੰ ਮਹਿਸੂਸ ਕਰ ਰਹੇ ਸੀ। ਲਾਲੀ ਨੇ ਕੱਪੜੇ ਨੂੰ ਹੱਥ ਨਾਲ ਫੜ ਕੇ ਉੱਪਰ ਖਿੱਚਣ ਦੀ ਕੋਸ਼ਿਸ਼ ਕੀਤੀ, ਪਰ ਚਤਰਾ।
ਵੀਰੋ ਦੇ ਥੱਲੇ ਆਇਆ ਹੋਇਆ ਸੀ, ਜਿਸ ਕਰਕੇ ਲਾਲੀ ਨੇ ਜ਼ੋਰ ਨਾਲ ਕੱਪੜਾ ਵੀ ਖਿੱਚਣਾ ਚਾਹਿਆ, ਪਰ ਖਿੱਚ ਨਹੀਂ ਸਕੀ। ਦੂਜੇ ਪਾਸੇ ਵੀਰੋ ਨੇ ਵੀ ਕੱਪੜੇ ਨੂੰ ਹੱਥ ਪਾ ਕੇ ਲਾਲੀ ਦੇ ਹੱਥੋਂ ਛੁਡਾਉਣ ਦੀ ਕੋਸ਼ਿਸ਼ ਕੀਤੀ। ਕੱਪੜੇ ਨੂੰ ਖਿੱਚਣ ਦੀ ਕੋਸ਼ਿਸ਼ ਕਰਦੀ ਲਾਲੀ ਦੇ ਪੈਰ ਹਨੇਰੇ ਵਿੱਚ ਉਖੜ ਗਏ ਤੇ ਲਾਲੀ ਆਪਣੇ ਆਪ ਨੂੰ ਬਚਾਉਂਦੀ ਹੋਈ ਨੇ ਅੱਗੇ ਵੱਲ ਪਲਾਂਘ ਪੁੱਟਣ ਦੀ ਕੋਸ਼ਿਸ਼ ਕੀਤੀ, ਪਰ ਅੱਗੇ ਵੀਰੋ ਤੇ ਚਤਰੇ ਨਾਲ ਪੈਰ ਵੱਜ ਗਿਆ। ਖੁਦ ਨੂੰ ਸੰਭਾਲਦੀ ਹੋਈ ਲਾਲੀ ਵੀ ਉੱਥੇ ਹੀ ਡਿੱਗ ਪਈ। ਮੁਲਾਕਾਤ ਨਾ ਹੋਈ ਤਾਂ ਕੀ ਹੋਇਆ, ਗੱਲ ਤਾਂ ਰੂਹਾਂ ਤੋਂ ਪਾਰ ਦੀ ਐ। ਅੱਖਾਂ ਖੁੱਲ੍ਹਣ ਜਦ ਵੀ ਵੇਖਾਂ ਤੈਨੂੰ, ਤੇਰੀ ਮੁਸਕਰਾਹਟ ਸੀਨਾ ਠਾਰਦੀ ਐ। ਤੇਰੀ ਹਿੱਕ ਨੂੰ ਛੂਹ ਜਾਵਾਂ ਵਾ ਬਣ ਕੇ, ਗੱਲ ਤਾਂ ਸਾਰੀ ਪਿਆਰ ਦੀ ਐ। ਲਾਲੀ ਦੀ ਚੀਕ ਨਾਲ ਵੀਰੋ ਵੀ ਡਰ ਗਈ ਤੇ ਇੱਕਦਮ ਖੜ੍ਹੀ ਹੋਣ ਦੀ ਕੋਸ਼ਿਸ਼ ਕਰਨ ਲੱਗੀ। ਉੱਪਰ ਪਏ ਚਤਰੇ ਨੂੰ ਵੀਰੋ ਨੇ ਪਰੇ ਸੁੱਟ ਦਿੱਤਾ। ਚਤਰੇ ਨੇ ਵੀਰੋ ਦੇ ਅੰਦਰ ਹੀ ਰੋਕਿਆ ਹੋਇਆ ਸੀ। ਵੀਰੋ ਦੇ ਇੱਕਦਮ ਪਰੇ ਸੁੱਟਣ ਨਾਲ ਚਤਰਾ ਵੀ ਹੱਥਾਂ ਵਿੱਚ ਘੁੱਟਦਾ ਹੋਇਆ ਕਾਹਲੀ ਨਾਲ ਖੜ੍ਹਾ ਹੋ ਗਿਆ। ਲਾਲੀ ਇੱਕ ਤਾਂ ਹਨੇਰੇ ਕਰਕੇ ਡਰ ਗਈ ਸੀ, ਦੂਜਾ ਲਾਲੀ ਨੂੰ ਪਤਾ ਨਹੀਂ ਸੀ ਕਿ ਇੱਥੇ ਕੀ ਹੈ ਜਿਸ ਨਾਲ ਲਾਲੀ ਦਾ ਪੈਰ ਟਕਰਾਇਆ ਸੀ। ਵੀਰੋ ਨੇ ਹਨੇਰੇ ਵਿੱਚ ਉੱਠ ਕੇ ਆਪਣੇ ਕੱਪੜੇ ਚੁੱਕੇ ਤੇ ਰਸੋਈ ਦੇ ਬਾਹਰ ਚਲੀ ਗਈ। ਤੁਰਦੀ ਵੀਰੋ ਨੇ ਕਾਹਲੀ ਨਾਲ ਆਪਣੇ ਸਾਰੇ ਕੱਪੜੇ ਵੀ ਪਾ ਲਏ। ਲਾਲੀ ਬਹੁਤ ਹੀ ਜ਼ਿਆਦਾ ਡਰ ਚੁੱਕੀ ਸੀ। ਉੱਠਣ ਦੀ ਕੋਸ਼ਿਸ਼ ਕਰਦੀ ਹੋਈ ਲਾਲੀ ਫਿਰ ਤੋਂ ਦੋ ਵਾਰ ਡਿੱਗ ਪਈ। ਚਤਰਾ ਵੀ ਹਨੇਰੇ ਵਿੱਚ ਹੱਥ ਮਾਰਦਾ ਕਾਹਲੀ ਵਿੱਚ ਆਪਣੇ ਕੱਪੜੇ ਲੱਭਣ ਦੀ ਕੋਸ਼ਿਸ਼ ਕਰ ਰਿਹਾ ਸੀ। ਇਸੇ ਵਿੱਚ ਚਤਰਾ ਫਿਰ ਤੋਂ ਜਾ ਕੇ ਲਾਲੀ ਦੇ ਵਿੱਚ ਵੱਜ ਗਿਆ। ਲਾਲੀ ਹੋਰ ਵੀ ਜ਼ਿਆਦਾ ਡਰ ਗਈ। ਰੋਂਦੀ ਹੋਈ ਲਾਲੀ ਚੀਕਣ ਦੀ ਕੋਸ਼ਿਸ਼ ਕਰਨ ਲੱਗੀ, ਪਰ ਚਤਰੇ ਨੇ ਲਾਲੀ ਦੇ ਮੂੰਹ ਉੱਪਰ ਹੱਥ ਰੱਖ ਕੇ ਲਾਲੀ ਦੀ ਆਵਾਜ਼ ਨੂੰ ਅੰਦਰ ਹੀ ਦੱਬ ਲਿਆ। ਥੱਲੇ ਡਿੱਗੀ ਹੋਈ ਲਾਲੀ ਦੇ ਢਿੱਡ ਉੱਪਰ ਬੈਠਾ ਚਤਰਾ ਲਾਲੀ ਦਾ ਮੂੰਹ ਬੰਦ ਕਰ ਰਿਹਾ ਸੀ। ਲਾਲੀ ਦੀਆਂ ਛਾਤੀਆਂ ਨਾਲ ਜਾ ਕੇ ਵੱਜ ਰਿਹਾ ਚਤਰਾ ਜਾਣ ਬੁੱਝ ਕੇ ਲਾਲੀ ਦੇ ਜਿਸਮ ਨੂੰ ਟੋਹਣ ਲੱਗ ਪਿਆ। ਚਤਰੇ ਨੇ ਲਾਲੀ ਨੂੰ ਕਾਹਲੀ ਨਾਲ ਖੜ੍ਹੀ ਕੀਤਾ ਤੇ ਰਸੋਈ ਦੇ ਇੱਕ ਖੂੰਜੇ ਵਿੱਚ ਲੈ ਗਿਆ। ਲਾਲੀ ਡਰ ਦੇ ਮਾਰੇ ਬੇਹੋਸ਼ ਹੋਣ ਦੀ ਹਾਲਤ ਵਿੱਚ ਹੋ ਚੁੱਕੀ ਸੀ। ਚਤਰੇ ਨੇ ਲਾਲੀ ਨੂੰ ਕੰਧ ਨਾਲ ਲਾ ਲਿਆ। ਉਧਰ ਵੀਰੋ ਕਾਹਲੀ ਨਾਲ ਰਸੋਈ ਤੋਂ ਬਾਹਰ ਚਲੀ ਗਈ ਸੀ। ਲਾਲੀ ਦੀ ਚੀਕ ਨੂੰ ਅਣਗੌਲਿਆ ਹੀ ਕਰਕੇ ਵੀਰੋ ਕਿਸ਼ਨੇ ਦੇ ਕੋਲ ਚਲੀ ਗਈ ਤੇ ਜਾ ਕੇ ਕਿਸ਼ਨੇ ਦੇ ਸਿਰਹਾਣੇ ਵਾਲੇ ਪਾਸੇ ਬੈਠ ਕੇ ਕਿਸ਼ਨੇ ਦੇ ਸਿਰ ਨੂੰ ਪਲੋਸਣ ਲੱਗ ਪਈ। ਵੀਰੋ ਐਵੇਂ ਦਿਖਾਉਣ ਦੀ ਕੋਸ਼ਿਸ਼ ਕਰ ਰਹੀ ਸੀ ਕਿ ਜਿਵੇਂ ਕੁਝ ਹੋਇਆ ਹੀ ਨਾ ਹੋਵੇ। ਬਿਸ਼ਨ ਕੌਰ ਤੇ ਗੁਰੀ ਵੀ ਦੂਜੇ ਕਮਰੇ ਵਿੱਚੋਂ ਬਾਹਰ ਆ ਗਏ। ਬਿਸ਼ਨ ਕੌਰ ਤੇ ਗੁਰੀ ਨੂੰ ਲਾਲੀ ਦੀ ਚੀਕ ਨਹੀਂ ਸੁਣੀ ਸੀ। ਉਧਰ ਚਤਰੇ ਨੇ ਲਾਲੀ ਨੂੰ ਕੰਧ ਨਾਲ ਲਾ ਕੇ ਲਾਲੀ ਦਾ ਮੂੰਹ ਜ਼ੋਰ ਨਾਲ ਬੰਦ ਕਰ ਦਿੱਤਾ ਸੀ। ਲਾਲੀ ਫਿਰ ਵੀ ਕੋਸ਼ਿਸ਼ ਕਰ ਰਹੀ ਸੀ ਆਪਣੇ ਆਪ ਨੂੰ ਛੁਡਾਉਣ ਦੀ। ਇਸੇ ਵਿੱਚ ਚਤਰੇ ਦੇ ਹੱਥ ਦੀ ਪਕੜ ਥੋੜ੍ਹੀ ਢਿੱਲੀ ਹੋਈ ਤੇ ਲਾਲੀ ਨੇ ਆਪਣਾ ਮੂੰਹ ਛੁਡਵਾ ਲਿਆ। ਚਤਰੇ ਦਾ ਹੱਥ ਪਾਸੇ ਹੁੰਦੇ ਹੀ ਲਾਲੀ ਫਿਰ ਤੋਂ ਪੂਰੇ ਜ਼ੋਰ ਦੀ ਚੀਕੀ।
ਲਾਲੀ ਦੀ ਚੀਕ ਗੁਰੀ ਤੇ ਬਿਸ਼ਨ ਕੌਰ ਦੇ ਕੰਨਾਂ ਵਿੱਚ ਜਾ ਕੇ ਵੱਜੀ। ਲਾਲੀ ਦੀ ਚੀਕ ਸੁਣਦੇ ਹੀ ਬਿਸ਼ਨ ਕੌਰ ਹੱਥ ਵਿੱਚ ਫੜੀ ਬੈਟਰੀ ਲੈ ਮੱਧਮ ਜਿਹੇ ਚਾਨਣ ਨਾਲ ਰਸੋਈ ਵੱਲ ਚੱਲ ਪਈ। ਗੁਰੀ ਵੀ ਬਿਸ਼ਨ ਕੌਰ ਤੋਂ ਕਾਹਲੀ-ਕਾਹਲੀ ਰਸੋਈ ਵੱਲ ਚੱਲ ਪਿਆ। ਵੀਰੋ ਹਾਲੇ ਵੀ ਉੱਥੇ ਹੀ ਬੈਠੀ ਸੀ, ਜਿਵੇਂ ਕੁਝ ਹੋਇਆ ਹੀ ਨਾ ਹੋਵੇ। ਵੀਰੋ ਇੱਕਦਮ ਸ਼ਾਂਤ ਬੈਠੀ ਹੋਈ ਸੀ। ਕਾਹਲੀ-ਕਾਹਲੀ ਤੁਰਦੀ ਬਿਸ਼ਨ ਕੌਰ ਰਸੋਈ ਤੱਕ ਪਹੁੰਚ ਗਈ। ਗੁਰੀ ਰਸੋਈ ਦੇ ਅੰਦਰ ਆ ਗਿਆ। ਰਸੋਈ ਦੇ ਅੰਦਰ ਆਉਂਦੇ ਹੀ ਬਿਸ਼ਨ ਕੌਰ ਦੀ ਵੀ ਚੀਕ ਨਿਕਲ ਗਈ। ਹੱਥ ਵਿੱਚ ਫੜੀ ਮੱਧਮ ਜਿਹੀ ਬੈਟਰੀ ਵੀ ਡਿੱਗ ਪਈ। ਗੁਰੀ ਥੋੜ੍ਹੇ ਜਿਹੇ ਚਾਨਣ ਨਾਲ ਹੀ ਲਾਲੀ ਤੱਕ ਪਹੁੰਚ ਗਿਆ। ਲਾਲੀ ਬੇਹੋਸ਼ ਹੋਈ ਥੱਲੇ ਫਰਸ਼ ਤੇ ਡਿੱਗੀ ਪਈ ਸੀ। ਐਨੇ ਵਿੱਚ ਲਾਈਟ ਵੀ ਆ ਗਈ। ਗੁਰੀ ਨੇ ਲਾਲੀ ਨੂੰ ਫੜ ਕੇ ਹਿਲਾਉਣ ਦੀ ਕੋਸ਼ਿਸ਼ ਕੀਤੀ। ਲਾਲੀ ਦੇ ਮੂੰਹ ਨੂੰ ਵੀ ਫੜ ਕੇ ਹਿਲਾਇਆ, ਪਰ ਲਾਲੀ ਨੂੰ ਹੋਸ਼ ਨਹੀਂ ਆਈ। ਬਿਸ਼ਨ ਕੌਰ ਵੀ ਲਾਲੀ ਦੇ ਕੋਲ ਆ ਕੇ ਬੈਠਦੀ ਰੋਣ ਲੱਗ ਪਈ। ਗੁਰੀ ਨੇ ਬਿਸ਼ਨ ਕੌਰ ਨੂੰ ਸ਼ਾਂਤ ਰਹਿਣ ਲਈ ਕਿਹਾ, ਪਰ ਬਿਸ਼ਨ ਕੌਰ ਦੀਆਂ ਚੀਕਾਂ ਮੱਲੋ-ਮੱਲੀ ਨਿਕਲਣ ਲੱਗ ਪਈਆਂ ਸੀ। ਹੌਲੀ-ਹੌਲੀ ਆਪਣੀ ਮਸਤਾਨੀ ਚਾਲ ਚੱਲਦੀ ਵੀਰੋ ਵੀ ਰਸੋਈ ਤੱਕ ਆ ਗਈ। ਚਾਰੇ ਪਾਸੇ ਨਜ਼ਰ ਘੁਮਾਈ, ਜਿਵੇਂ ਕੁਝ ਲੱਭਣ ਦੀ ਕੋਸ਼ਿਸ਼ ਕਰ ਰਹੀ ਹੋਵੇ, ਪਰ ਵੀਰੋ ਦੀਆਂ ਨਜ਼ਰਾਂ ਤਾਂ ਚਤਰੇ ਨੂੰ ਲੱਭ ਰਹੀਆਂ ਸੀ। ਵੀਰੋ ਸੋਚ ਰਹੀ ਸੀ ਕਿ ਚਤਰਾ ਆਖਿਰ ਗਿਆ ਤਾਂ ਗਿਆ ਕਿੱਥੇ? ਮੈਂ ਤਾਂ ਇੱਥੇ ਹੀ ਛੱਡ ਕੇ ਗਈ ਸੀ। ਰਸੋਈ ਵਿੱਚ ਪਈ ਚਤਰੇ ਦੀ ਸ਼ਰਟ ਤੇ ਪੈਂਟ ਨੂੰ ਵੀਰੋ ਨੇ ਗੁਰੀ ਤੇ ਬਿਸ਼ਨ ਕੌਰ ਦੀਆਂ ਨਜ਼ਰਾਂ ਤੋਂ ਬਚਾ ਕੇ ਪੈਰ ਨਾਲ ਇੱਕ ਖੂੰਜੇ ਵਿੱਚ ਧੱਕ ਦਿੱਤਾ। ਗੁਰੀ ਤੇ ਬਿਸ਼ਨ ਕੌਰ ਦਾ ਸਾਰਾ ਤਾਂ ਧਿਆਨ ਲਾਲੀ ਵੱਲ ਸੀ। ਉਹਨਾਂ ਨੂੰ ਤਾਂ ਵੀਰੋ ਦੇ ਆਉਣ ਦਾ ਪਤਾ ਹੀ ਨਹੀਂ ਲੱਗਿਆ। ਗੁਰੀ ਨੇ ਪਾਣੀ ਲਿਆ ਕੇ ਲਾਲੀ ਦੇ ਮੂੰਹ ਤੇ ਪਾਣੀ ਦੇ ਛਿੱਟੇ ਵੀ ਮਾਰੇ। ਬਿਸ਼ਨ ਕੌਰ ਲਾਲੀ ਦੇ ਚਿਹਰੇ ਨੂੰ ਛੂੰਹਦੀ ਹੋਈ ਰੋ ਰਹੀ ਸੀ। ਗੁਰੀ ਨੇ ਲਾਲੀ ਨੂੰ ਆਪਣੀ ਬੁੱਕਲ ਵਿੱਚ ਚੁੱਕ ਲਿਆ ਤੇ ਅੰਦਰ ਕਮਰੇ ਵੱਲ ਲਿਜਾਉਣ ਲੱਗਿਆ। ਬਿਸ਼ਨ ਕੌਰ ਵੀ ਖੜ੍ਹੀ ਹੋ ਕੇ ਗੁਰੀ ਦੇ ਪਿੱਛੇ-ਪਿੱਛੇ ਚੱਲਣ ਲੱਗੀ। ਵੀਰੋ ਸਭ ਕੁਝ ਚੁੱਪਚਾਪ ਦੇਖ ਰਹੀ ਸੀ। ਗੁਰੀ ਤੇ ਬਿਸ਼ਨ ਕੌਰ ਦੇ ਜਾਣ ਤੋਂ ਬਾਅਦ ਵੀਰੋ ਨੇ ਸਾਰੀ ਰਸੋਈ ਵਿੱਚ ਚੰਗੀ ਤਰ੍ਹਾਂ ਵੇਖਿਆ, ਪਰ ਚਤਰਾ ਵੀਰੋ ਨੂੰ ਕਿਤੇ ਵੀ ਨਜ਼ਰ ਨਹੀਂ ਆਇਆ। ਵੀਰੋ ਸੋਚਣ ਲੱਗ ਪਈ ਕਿ ਆਖਿਰ ਚਤਰਾ ਗਿਆ ਤਾਂ ਗਿਆ ਕਿੱਥੇ, ਕਿਉਂਕਿ ਚਤਰੇ ਦੇ ਕੱਪੜੇ ਤਾਂ ਇੱਥੇ ਹੀ ਪਏ ਸੀ। ਇਸ ਹਾਲਤ ਵਿੱਚ ਬਾਹਰ ਤਾਂ ਉਹ ਜਾ ਨਹੀਂ ਸਕਦਾ ਸੀ, ਫਿਰ ਗਿਆ ਕਿੱਥੇ? ਵੀਰੋ ਉੱਥੇ ਹੀ ਖੜ੍ਹੀ ਹਾਲੇ ਸੋਚ ਹੀ ਰਹੀ ਸੀ ਕਿ ਚਤਰੇ ਨੇ ਪਿੱਛੋਂ ਦੀ ਆ ਕੇ ਵੀਰੋ ਨੂੰ ਆਪਣੀਆਂ ਬਾਹਾਂ ਵਿੱਚ ਘੁੱਟ ਲਿਆ। ਚਤਰੇ ਦੇ ਬਾਹਾਂ ਵਿੱਚ ਘੁੱਟਣ ਨਾਲ ਵੀਰੋ ਨੂੰ ਇੱਕ ਵਾਰ ਕਾਂਬਾ ਜਿਹਾ ਚੜ੍ਹ ਗਿਆ। ਵੀਰੋ ਆਪਣੇ ਆਪ ਨੂੰ ਚਤਰੇ ਤੋਂ ਛੁਡਵਾਉਣ ਦੀ ਕੋਸ਼ਿਸ਼ ਕਰਨ ਲੱਗੀ, ਪਰ ਚਤਰੇ ਨੇ ਵੀਰੋ ਨੂੰ ਹੋਰ ਵੀ ਕੱਸ ਕੇ ਫੜ ਲਿਆ ਤੇ ਕੰਧ ਨਾਲ ਲਾ ਲਿਆ। ਚਤਰੇ ਦੇ ਕੱਪੜੇ ਰਸੋਈ ਵਿੱਚ ਹੀ ਪਏ ਸੀ, ਜਿਹੜੇ ਕਿ ਵੀਰੋ ਨੇ ਪੈਰ ਦੀ ਠੁੱਡ ਨਾਲ ਪਰੇ ਕੀਤੇ ਸੀ। ਵੀਰੋ ਨੇ ਥੋੜ੍ਹਾ ਜਿਹਾ ਜ਼ੋਰ ਲਾਇਆ ਤੇ ਘੁੰਮ ਕੇ ਚਤਰੇ ਵੱਲ ਮੂੰਹ ਕਰ ਲਿਆ। ਜਦੋਂ ਦੇਖਿਆ ਤਾਂ ਚਤਰੇ ਨੇ ਲਾਲੀ ਨੂੰ ਚੁੰਨੀ ਆਪਣੇ ਲੱਕ ਦੇ ਦੁਆਲੇ ਬੰਨ੍ਹੀ ਹੋਈ ਸੀ।
ਵੀਰੋ ਨੇ ਚਤਰੇ ਨੂੰ ਛੱਡਣ ਲਈ ਕਿਹਾ, ਪਰ ਚਤਰੇ ਨੇ ਵੀਰੋ ਦੀ ਗਰਦਨ ਨੂੰ ਚੁੰਮਣਾ ਸ਼ੁਰੂ ਕਰ ਦਿੱਤਾ। ਵੀਰੋ ਨਹੀਂ ਚਾਹੁੰਦੀ ਸੀ ਕਿ ਹੁਣ ਵੀ ਕੋਈ ਇੱਥੇ ਆ ਜਾਵੇ ਤੇ ਜਾਨ ਮੁੱਠੀ ਵਿੱਚ ਆਵੇ, ਇਸ ਲਈ ਵੀਰੋ ਨੇ ਚਤਰੇ ਨੂੰ ਧੱਕਾ ਦੇ ਕੇ ਪਰੇ ਕਰ ਦਿੱਤਾ। ਵੀਰੋ ਦੇ ਧੱਕਾ ਦੇਣ ਨਾਲ ਚਤਰਾ ਵੀ ਥੋੜ੍ਹੀ ਦੂਰ ਹੋ ਗਿਆ, ਪਰ ਚਤਰੇ ਦਾ ਦਿਲ ਨਹੀਂ ਕਰਦਾ ਸੀ ਵੀਰੋ ਨੂੰ ਸੁੱਕੀ ਛੱਡ ਦੇਣ ਦਾ। ਵੀਰੋ ਨੇ ਲਾਲੀ ਦੀ ਚੁੰਨੀ ਨੂੰ ਹੱਥ ਪਾਉਂਦੇ ਹੋਏ ਚਤਰੇ ਨੂੰ ਗੁੱਸੇ ਨਾਲ ਪੁੱਛਿਆ ਕਿ ਇਹ ਕਿਉਂ ਬੰਨ੍ਹੀ ਹੈ? ਚਤਰੇ ਨੇ ਕਿਹਾ ਕਿ ਹਨੇਰੇ ਵਿੱਚ ਕੱਪੜੇ ਨਹੀਂ ਮਿਲੇ ਸੀ, ਇਸ ਲਈ ਬੰਨ੍ਹ ਲਈ। ਫਿਰ ਲਾਲੀ ਨੇ ਇੰਨੇ ਜ਼ੋਰ ਦੀ ਚੀਕ ਕਿਉਂ ਮਾਰੀ ਸੀ? ਕੀ ਕੀਤਾ ਤੂੰ ਉਹਦੇ ਨਾਲ? ਚਤਰੇ ਵੱਲ ਗੁੱਸੇ ਨਾਲ ਦੇਖਦੀ ਵੀਰੋ ਨੇ ਕਿਹਾ। ਕਰਨਾ ਕੀ ਸੀ ਮੈਂ ਉਹਦੇ ਨਾਲ? ਉਹ ਤਾਂ ਹਨੇਰੇ ਵਿੱਚ ਡਰ ਕੇ ਚੀਕੀ ਸੀ। ਚਤਰੇ ਨੇ ਵੀਰੋ ਦੇ ਮੋਢੇ ਤੇ ਹੱਥ ਰੱਖਦੇ ਨੇ ਕਿਹਾ। ਬੇਹੋਸ਼ ਕਿਵੇਂ ਹੋ ਗਈ ਫਿਰ ਉਹ? ਪੱਕਾ ਤੂੰ ਕੀਤਾ ਹੋਣਾ ਉਹਦੇ ਨਾਲ ਕੁਝ ਤਾਂ। ਵੀਰੋ ਨੇ ਚਤਰੇ ਦੇ ਹੱਥ ਨੂੰ ਆਪਣੇ ਮੋਢੇ ਤੋਂ ਪਰੇ ਕਰਦੀ ਨੇ ਕਿਹਾ। ਨਹੀਂ ਮੇਰੀ ਜਾਨ, ਤੇਰੇ ਬਿਨਾਂ ਕਿਸੇ ਬਾਰੇ ਸੋਚ ਵੀ ਨਹੀਂ ਸਕਦਾ ਮੈਂ। ਉਹ ਸੱਚੀ ਡਰ ਦੇ ਮਾਰੇ ਹੀ ਚੀਕੀ ਸੀ, ਚਤਰੇ ਨੇ ਜਵਾਬ ਦਿੱਤਾ। ਚੱਲ ਠੀਕ ਹੈ, ਹੁਣ ਤੂੰ ਜਲਦੀ ਨਾਲ ਚਲਾ ਜਾ ਇੱਥੋਂ। ਬਾਹਰ ਜਾਣ ਲਈ ਤੁਰਦੀ ਵੀਰੋ ਨੇ ਚਤਰੇ ਨੂੰ ਕਿਹਾ।
ਕਹਾਣੀ ਸੁਣਨ ਲਈ ਧੰਨਵਾਦ ਜੀ। ਅਗਲੇ ਭਾਗ ਜਾਣਨ ਲਈ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ।